Ludhiana Police ਨੇ ਹਾਲ ਹੀ ਵਿੱਚ ਕੋਟ ਮੰਗਲ ਸਿੰਘ ਇਲਾਕੇ ਵਿੱਚ ਇੱਕ ਘਰ ਵਿੱਚ ਗੋਲੀ ਚਲਾਉਣ ਦੇ ਮਾਮਲੇ ਦੇ ਵਿੱਚ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਮੁਲਜ਼ਮਾਂ ਕੋਲੋਂ ਇੱਕ ਪਿਸਤੌਲ ਅਤੇ ਦੋ ਤੇਜ਼ਧਾਰ ਹਥਿਆਰ ਬਰਾਮਦ ਹੋਏ ਹਨ। ਪ੍ਰੈਸ ਕਾਨਫਰੰਸ ਦੌਰਾਨ ਏਸੀਪੀ ਸਤਵਿੰਦਰ ਸਿੰਘ ਵਿਰਕ ਨੇ ਦੱਸਿਆ ਕਿ ਤਿੰਨੋਂ ਦੋਸ਼ੀਆਂ ਨੇ ਅਮਨ ਨਾਮਕ ਵਿਅਕਤੀ ਦੇ ਕਹਿਣ ਤੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜੋ ਕਿ ਇਸ ਸਮੇਂ ਜੇਲ੍ਹ 'ਚ ਬੰਦ ਹੈ। ਉਹਨਾਂ ਨੇ ਦੱਸਿਆ ਕਿ ਅਮਨ ਦਾ ਪੀੜਤ ਪਰਿਵਾਰ ਦੇ ਲੜਕੇ ਜੋਨੀ ਨਾਲ ਪੈਸੇ ਦਾ ਲੈਣ ਦੇਣ ਹੈ ਅਤੇ ਜੋਨੀ ਅਤੇ ਉਸ ਦੀ ਪਤਨੀ ਵੀ ਨਸ਼ਾ ਤਸਕਰੀ ਦੇ ਇਸ ਕੇਸ ਦੇ ਵਿੱਚ ਇਹਨਾਂ ਦਿਨੀਂ ਜੇਲ੍ਹ ਵਿੱਚ ਹਨ। ਹਾਲ ਹੀ 'ਚ ਜੇਲ੍ਹ 'ਚ ਅਮਨ ਅਤੇ ਜੋਨੀ ਦੀ ਲੜਾਈ ਹੋ ਗਈ ਸੀ। ਫਿਲਹਾਲ Police ਅਮਨ ਨੂੰ ਜੇਲ੍ਹ ਤੋਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਪੁੱਛਗਿੱਛ ਕਰੇਗੀ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਪ੍ਰੈਸ ਕਾਨਫਰੰਸ ਦੌਰਾਨ ਏਸੀਪੀ ਸਤਵਿੰਦਰ ਸਿੰਘ ਨੇ ਇਸ ਮਾਮਲੇ ਸੰਬੰਧੀ ਹੋਰ ਕੀ ਜਾਣਕਾਰੀ ਸਾਂਝੀ ਕੀਤੀ।
ਇਹ ਮਾਮਲਾ ਹੈਗਾ ਵਾ ਕਿ ਕੋਟ ਮੰਗਲ ਸਿੰਘ ਇੱਕ ਘਰ ਦੇ ਬਾਹਰ ਜਾ ਕੇ ਰਾਤ ਨੂੰ 1 ਵਜੇ ਤਿੰਨ ਫਾਇਰ ਕੀਤੇ ਆ। ਉਹਦੇ ਨਾਲ ਉੱਥੇ ਦਹਿਸ਼ਤ ਦਾ ਮਾਹੌਲ ਬਣਿਆ। ਇਹ ਮੁੰਡੇ ਉੱਥੋਂ ਫਰਾਰ ਹੋ ਗਏ। ਮੁਕੱਦਮਾ ਦਰਜ ਕਰਨ ਤੋਂ ਬਾਅਦ ਸਾਡੀ 6 ਨੰਬਰ ਦੀ ਟੀਮ ਨੇ ਸੀਨੀਅਰ ਅਫਸਰਾਂ ਦੀ ਹਦਾਇਤ ਤੇ ਹੁਕਮ ਦੇ ਨਾਲ ਸਲਾਹ ਮਸ਼ਵਰਾ ਕਰਕੇ ਤਿੰਨਾਂ ਜਾਣਿਆਂ ਨੂੰ ਕੱਲ੍ਹ ਸ਼ਾਮੀ 7:30 ਵਜੇ ਸ਼ੇਰਪੁਰ ਚੌਂਕ ਦੇ ਲਾਗਿਓਂ ਇੱਕ ਗਲੀ ਚੋਂ ਜ਼ਖਮੀ ਹਾਲਤ ਵਿੱਚ ਉੱਥੋਂ ਕਾਬੂ ਕਰ ਲਿਆ। ਇਹਨਾਂ ਤੋਂ ਪਿਸਟਲ ਦੀ ਬਰਾਮਦਗੀ ਹੋ ਚੁੱਕੀ ਹੈ ਕੰਟਰੀ ਮੇਡ ਦੀ, 4 ਰੌਂਦ, 2 ਇਹਨਾਂ ਤੋਂ ਦਾਤ ਬਰਾਮਦ ਹੋ ਗਏ ਆ।
ਜੀ।
ਇਹ ਜੀ
ਇਹ ਪਿਸਟਲ ਕਿੱਥੋਂ ਲੈ ਕੇ ਆਏ ਸੀ?
ਇਹ ਫਿਲਹਾਲ ਤਾਂ ਯੂਪੀ ਦੱਸਿਆ ਜੀ ਇਹਨਾਂ ਨੇ, ਬਾਕੀ ਤਫਤੀਸ਼ ਦਾ ਹਿੱਸਾ ਆ ਤੇ ਬਾਕੀ ਇਹ ਹੋ ਸਕਦਾ ਗਾਂਹ ਵੀ ਗੱਲ ਨਿਕਲੇ।
ਅੱਛਾ।
ਸਰ, ਇਹ ਭੱਜਣ ਦੀ ਫਿਰਾਕ 'ਚ ਸਨ ਜਿਹੜੇ ਆਰੋਪੀ ਇਹ ਤਿੰਨੋਂ?
ਉੱਥੋਂ ਨਾਕੇ ਤੋਂ ਦੇਖ ਕੇ Police ਦੇ ਕੰਟਰੋਲ 'ਚ ਆ ਗਏ ਨਾ ਨੇੜੇ, ਇਹ ਉੱਥੋਂ ਭੱਜ ਲਏ।
ਜੀ।
ਉੱਥੇ ਨਾਲੇ ਗਲੀ ਪੈਂਦੀ ਹੈ, ਗਾਹਾਂ ਟੋਆ ਸੀਗਾ ਪੈਂਦਾ, ਜਾ ਕੇ ਸਿੱਧੇ ਟੋਏ ਦੇ ਵਿੱਚ ਗਿਰ ਗਏ ਇਹ ਜਾ ਕੇ ਉੱਥੇ।
ਜੀ ਸਰ, ਇਹਨਾਂ ਨੇ ਵਾਰਦਾਤ ਕਿਸ ਤਰੀਕੇ ਨਾਲ ਵਾਰਦਾਤ ਅੰਜਾਮ ਦਿੱਤਾ ਸਰ?
ਬ੍ਰਦਰ, ਤੁਹਾਨੂੰ ਪਹਿਲਾਂ ਮੈਂ ਦੱਸ ਕੇ ਹਟਾ ਨਾ ਕਿ ਇਹਨਾਂ ਦਾ ਦੂਸਰੀ ਇਹਨਾਂ ਦੇ ਜਿਨ੍ਹਾਂ ਨੇ ਇਹਨੂੰ ਭੇਜਿਆ ਵਾ, ਉਹਨਾਂ ਨੇ ਇਸ ਪਾਰਟੀ ਤੋਂ ਪੈਸੇ ਲੈਣੇ ਆ, ਇਹ ਦੇ ਨਹੀਂ ਰਹੇ ਸੀਗੇ। ਉਹਨਾਂ ਨੇ ਇਹਨਾਂ ਨੂੰ ਭੇਜਿਆ ਵਾ ਕਿ ਜਾ ਕੇ ਮਾੜੀ ਮੋਟੀ ਦਹਿਸ਼ਤ ਫੈਲਾ ਕੇ ਆਓ ਤੇ ਹੋ ਸਕਦਾ ਡਰਦੇ ਮਾਰੇ ਪੈਸੇ ਮੋੜ ਦੇਣਗੇ।
ਜੀ। ਸਰ, ਪੈਸਿਆਂ ਦਾ ਵਿਵਾਦ ਕਿਹਦੇ ਨਾਲ ਹੈਗਾ ਇਹਨਾਂ ਦਾ?
ਜੌਨੀ ਨਾਲ।
ਜੀ।
ਜੋਨੀ ਵੀ ਜੇਲ੍ਹ 'ਚ ਹੈ ਸਰ?
ਜੌਨੀ ਵੀ ਜੇਲ੍ਹ 'ਚ ਆ, ਇੱਕ ਅਮਨ ਮੁੰਡਾ ਜੇਲ੍ਹ 'ਚ ਆ।
ਜੀ।
ਜਿਹਨੇ ਇਹਨਾਂ ਨੂੰ ਫਾਇਰ।
ਅਮਨ ਦਾ ਤੇ ਜੌਨੀ ਦਾ ਮਸਲਾ ਆਪਸ ਵਿੱਚ, ਅਮਨ ਨੇ ਇਹਨਾਂ ਤਿੰਨਾਂ ਜਣਿਆਂ ਨੂੰ ਭੇਜਿਆ ਵਾ।
ਠੀਕ ਹੈ ਜੀ।
ਜੀ ਸਰ, ਇਹਨਾਂ ਦੀ ਜੇਲ੍ਹ 'ਚ ਥੋੜ੍ਹੀ ਦੇਰ ਲੜਾਈ ਵੀ ਹੋਈ ਸੀ ਕੋਈ ਜੀ?
ਹਾਂ, ਕਿਹਾ ਜਾ ਰਿਹਾ ਉਹੀ ਮੰਤਵ ਆ ਮੇਨ।
ਸਰ, ਤੁਸੀਂ ਹੁਣ ਅਗਲੇ ਤੁਹਾਡਾ ਕੀ ਕਦਮ ਰਹੇਗਾ ਨੈਕਸਟ?
ਅਸੀਂ ਅਮਨ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ ਜੀ ਤੇ ਜੌਨੀ ਨੂੰ ਵੀ ਲੈ ਕੇ ਆਵਾਂਗੇ ਤੇ
ਜੀ।
ਸਰ ਇਹ
ਇਸ ਚੀਜ਼ ਦੀ ਜਿਹੜੀ ਬਾਕੀ ਇਨਵੈਸਟੀਗੇਸ਼ਨ ਆ ਪੂਰੀ ਹੋਊਗੀ ਔਰ ਕੋਈ ਰਿਕਵਰੀ ਬਾਕੀ ਹੈਗੀ ਆ ਜੋ ਸਾਡੇ ਮੁਤਾਬਕ ਆ, ਉਹ ਰਿਕਵਰੀ ਵੀ ਕੀਤੀ ਜਾਊਗੀ।
ਪਰਿਵਾਰ ਤੇ ਵੀ ਸਰ, ਪਤਾ ਲੱਗ ਰਿਹਾ ਪਰ ਜੋਨੀ ਦੇ ਪਰਿਵਾਰ ਤੇ ਵੀ ਐਨਡੀਪੀਐਸ ਐਕਟ ਦੇ ਪਰਚੇ।
ਹਾਂਜੀ, ਹੈਗੇ ਨੇ ਜੀ। ਉਹਨਾਂ ਦੇ ਜੌਨੀ ਤੇ ਜੌਨੀ ਦੀ ਵਾਈਫ ਅੰਦਰ ਆ ਜੀ। ਜਿਹੜੀ ਕੁੜੀ ਦੇ ਮੁਕੱਦਮਾ ਦਰਜ ਕੀਤਾ ਉਹ ਵੀ ਬੇਲ ਤੇ ਆ, ਜੌਨੀ ਦੀ ਮਦਰ ਵੀ ਬੇਲ ਤੇ ਆ।
ਅੱਛਾ ਜੀ। ਅੱਛਾ ਜੀ, ਤੇ ਘਰ ਦੇ ਵਿੱਚ ਉਸ ਟਾਈਮ ਸੀਗਾ ਕੌਣ ਕੌਣ ਜਦੋਂ Firing ਹੋਈ ਸੀ?
ਘਰ ਦੇ ਵਿੱਚ ਇੱਕ 30 ਸਾਲ ਦੀ ਉਹਦੀ ਭਤੀਜੀ ਸੀਗੀ ਜਿਹਦੇ ਤੇ ਮੁਕੱਦਮਾ ਦਰਜ ਕੀਤਾ ਗਿਆ। ਇੱਕ ਜੌਨੀ ਦਾ ਫਾਦਰ ਘਰੇ ਸੀਗਾ, ਉਹ ਬਜ਼ੁਰਗ ਆ,
ਜੀ।
ਅੱਛਾ ਜੀ।
ਉਹ ਸੀ ਘਰੇ। ਇੱਕ 3 ਸਾਲ ਦੀ ਬੇਟੀ ਸੀਗੀ, ਉਹ ਸੁੱਤੀ ਪਈ ਸੀਗੀ।
ਆਸ ਗੁਆਂਢ ਵਾਲੇ ਉੱਠ ਕੇ ਨਹੀਂ ਆਏ ਹੈਗੇ, ਉਹ ਡਰਦੇ ਸੀ ਕਿ ਉਹ ਉਹਨਾਂ ਦੇ ਕੋਈ ਉੱਠ ਕੇ ਨਹੀਂ ਆਇਆ।
ਟੋਟਲ ਫਾਇਰ ਕਿੰਨੇ ਹੋਏ ਸੀ ਮੌਕੇ?
ਤਿੰਨ।
ਤੇ ਦੱਸਿਆ ਹੀ ਇਹਨਾਂ ਨੇ ਪਿਸਟਲ ਕਿੰਨੇ ਦਾ ਲੈ ਕੇ ਆਂਦਾ ਸੀ?
ਨਹੀਂ, ਇਨਵੈਸਟੀਗੇਸ਼ਨ ਦਾ ਪਾਰਟ ਹੈ, ਤੁਹਾਨੂੰ ਬਾਅਦ 'ਚ ਦੱਸਾਂਗੇ।
ਸਰ, ਇਹ ਤਿੰਨੇ ਬੰਦੇ ਆ ਜਿਹੜੇ ਨਸ਼ੇ ਦੇ ਆਦੀ ਜਾਂ ਕਿਸ ਤਰ੍ਹਾਂ, ਕੁਝ ਪਤਾ ਲੱਗਿਆ ਅਜੇ ਤੱਕ?
ਇਹਦਾ ਡੋਪ ਕਰਾਵਾਂਗੇ ਜੀ, ਇਹ ਤਾਂ ਉੱਥੋਂ ਪਤਾ ਲੱਗੂਗਾ।
ਤੇ ਇਹਨਾਂ ਦਾ ਬੈਕਗ੍ਰਾਉਂਡ ਕੀ, ਕੋਈ ਪਰਚਾ ਪਹਿਲਾਂ ਦਰਜ ਹੈ?
ਹਾਂ, ਇਹਨਾਂ ਦੇ ਪਰਚੇ ਹੈਗੇ ਆ, ਇਹਨਾਂ ਦੇ ਪਰਚੇ ਹੈਗੇ ਆ। ਜਿਹੜਾ ਨਵਦੀਪ ਸਿੰਘ ਆ, ਇਹਦੇ ਤੇ ਚਾਰ ਮੁਕੱਦਮੇ ਦਰਜ ਨੇ ਜੀ। ਇੱਕ ਜੀਜੋ ਇੱਕ ਮੇਨ 307, ਦੋ 307 ਦੇ ਨੇ, ਤੇ ਜਿਹੜਾ ਹੈਗਾ ਆ ਦੂਜਾ ਬਲਵੰਤ ਤੇ ਨਿਤਿਸ਼, ਇਹਦੇ ਤੇ ਕੋਈ ਮੁਕੱਦਮਾ ਦਰਜ ਨਹੀਂ ਹੈਗਾ। ਮੇਨ ਨਵਦੀਪ ਸਿੰਘ ਹੀ ਪਲੈਨਰ ਆ ਇਹਨਾਂ ਦੇ ਘਰੇ ਆ ਕੇ Firing ਕਰਨ ਦਾ ਤੇ।
ਠੀਕ ਹੈ।
ਹਾਂਜੀ।